ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜੀਰੋ ਟੋਲਰੈਂਸ ਪਾਲਿਸੀ ਐਟਵਰਡਸ ਆਰਗੇਨਾਈਜ਼ ਕ੍ਰਾਈਮ ਉਹਦੇ ਤਹਿਤ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵਧੀਆ ਸਕਸੈਸ ਮਿਲੀ ਹੈ ਇੱਕ ਹੋਰ 7 ਬੜੇ ਲੀਥਲ ਤੇ ਸਫਿਸਟੀਕੇਟਡ ਵੈਪਨਸ ਅਸੀਂ ਰਿਕਵਰ ਕੀਤੇ ਆ ਦੋ ਮੁਲਜ਼ਮ ਇਹ ਚ ਗ੍ਰਿਫਤਾਰ ਕੀਤੇ ਆ ਸਾਰਾ ਕ੍ਰਾਸ ਬਾਰਡਰ ਪਾਕਿਸਤਾਨ ਦੇ ਸਾਈਡ ਤੋਂ ਪੁਸ਼ ਇਨ ਕੀਤਾ ਗਿਆ ਇੰਡੀਅਨ ਟੈਰੀਟਰੀ ਦੇ ਵਿੱਚ ਇੱਕ ਕਨਸਾਈਨਮੈਂਟ ਔਰ ਇਹਦੇ ਚ ਜਿਹੜੇ ਦੋਨੋਂ ਮੁਲਜ਼ਮ ਫੜੇ ਗਏ ਇੱਕ ਬਲਵਿੰਦਰ ਸਿੰਘ ਹੈ ਪਿੰਡੀ ਸਾਦਾ ਅੰਮ੍ਰਿਤਸਰ ਰੂਰਲ ਦਾ ਬਿਲਕੁਲ ਬਾਰਡਰ ਦੇ ਉੱਤੇ ਪਿੰਡ ਹੈ ਇਹਨਾਂ ਨੇ ਪਾਕਿਸਤਾਨ ਬੇਸ ਮਗਲਜ਼ਨਾ ਇੰਟਾਚ ਆਇਆ ਚਾਹੇ ਤੇ ਉਹਨਾਂ ਦਾ ਹੈਂਡਲਰ ਵੀ ਪਾਕਿਸਤਾਨ ਚ ਹੀ ਹੈ ਪ੍ਰੀ ਡੈਸਟਿੰਡ ਲੋਕੇਸ਼ਨਸ ਤੇ ਜਿਹੜੇ ਕੋਆਰਡੀਨੇਟਸ ਭੇਜਦੇ ਰਹੇ ਉਹਦੇ ਨਾਲ ਡਰੋਨ ਰਾਹੀਂ ਇੱਕ ਕਨਸਾਈਨਮੈਂਟਸ ਆਈਆਂ ਪਹਿਲਾਂ ਸਾਡੇ ਇਨਸਪੈਕਟਰ ਸੀਆਈਏ ਮੋਲਕਦੀਪ ਉਹਨਾਂ ਦੀ ਟੀਮ ਨੇ ਤੇ ਬਲਵਿੰਦਰ ਨੂੰ ਫੜਿਆ ਉਹ ਤੋਂ ਤਿੰਨ ਜਿਹੜੇ ਆ ਪੀਪੀਐਕਸ 5 ਇਹ ਫੜੇਗੇ ਇਹ 2.30 ਬੋਰ ਦੇ ਚਾਈਨਿਸ ਪਿਸਟਲ ਫੜੇਗੇ 2.30 ਬੋਰ ਚਾਈਨਿਸ ਪਿਸਟਲ ਦੀ ਉਸ ਤੋਂ ਇਲਾਵਾ ਉਸ ਤੋਂ ਬਾਅਦ ਜਿਹੜੀ ਉਹਦੀ ਫਰਦਰ ਪੁੱਛਗਿੱਤ ਦੇ ਵਿੱਚ ਜੁਗਰਾਜ ਸਿੰਘ ਜਿਹੜਾ ਕਿ ڪرਿੰਡੇ ਦਾ ਮੋਲਾ ਬਹਿਰਾਮ ਪਿੰਡਾ ਹੈ ਇਹ ਫੜਿਆ ਗਿਆ ਇਹ ਤੋਂ ਦੋ ਪਿਸਟਲ ਚਾਈਨਿਸ ਹੋਰ ਮਿਲੇ ਜਿਹੜੇ ਸਟਾਰ ਪਿਸਟਲ ਜਿਹਨਾਂ ਨੂੰ 0.30 ਬੋਰ ਦੇ ਕਹਿੰਦੇ ਆ ਇਹਦੇ ਚ ਜਿਹੜੀ ਮੇਨ ਗੱਲ ਆਈ ਹੈ ਕਿ ਜਗਰਾਜ ਦੇ ਖਿਲਾਫ ਪਹਿਲਾਂ ਵੀ ਕਮਰਸ਼ੀਅਲ ਕੁਆਂਟੀਟੀ ਦਾ ਇੱਕ ਹੀਰੋਇਨ ਦਾ ਪਰਚਾ ਦਰਜ ਹੈ ਸਰਾਏ ਮਾਨਤ ਖਾਨ थाना ਪੁਲਿਸ ਸਟੇਸ਼ਨ ਜਿਹੜਾ ਹੈਗਾ ਤਰਨਤਾਰਨ ਡਿਸਟ੍ਰਿਕਟ ਦਾ ਉੱਥੇ ਹੋਈ ਹੈ ਇਸ ਤੋਂ ਇਲਾਵਾ ਇੱਕ ਮਰਡਰ ਕੀਤਾ ਇਹਨਾਂ ਨੇ ਲੋਪੋਕੇ ਏਰੀਏ ਦੇ ਵਿੱਚ ਜਿੱਤੇ 302 ਮਰਡਰ ਤੇ ਅਟੈਂਪਟ ਟੂ ਮਰਡਰ ਤੇ ਆਰਮਜ਼ ਐਕਟ ਦੀਆਂ ਧਾਰਾ ਤਹਿਤ ਮੁਕਾਦਮਾ ਦਰਜ ਹੈ ਉਸ ਵੀ ਵੌਂਟਡ ਸੀਗਾ ਜਿਨਾਂ ਦਾ ਆਪਾਂ ਬੈਕਗ੍ਰਾਉਂਡ ਦੇਖੀਏ ਬਲਵਿੰਦਰ ਲੇਬਰ ਦਾ ਕੰਮ ਕਰਦਾ 32 ਸਾਲ ਦੀ ਉਮਰ ਆ 11ਵੀਂ ਪਾਸ ਹੈ ਤੇ ਜਿਹੜਾ ਜੁਗਰਾਤ ਜੱਗਾ ਹੈਗਾ ਇਹ 29 ਸਾਲ ਦਾ 12ਵੀਂ ਪਾਸ ਹੈ ਬੀਜੇ ਦਾ ਕੰਮ ਕਰਦਾ ਤੇ ਇਹ ਸਾਰਾ ਜਿਹੜੀ ਆਪਰੇਸ਼ਨ ਹੈ ਇਹਨੂੰ ਬਹੁਤ ਇੰਟੈਲੀਜੈਂਸ ਬੇਸ ਆਪਰੇਸ਼ਨ ਇਹਦੇ ਵਿੱਚ ਡੀਸੀਪੀ ਇਨਵੈਸਟੀਗੇਸ਼ਨ ਸਾਡੇ ਰਵਿੰਦਰਪਾਲ ਜੀ ਮਿਸਟਰ ਆਲਮ ਵਿਜੇ ਸਿੰਘ ਜਗਵਿੰਦਰ ਸਿੰਘ ਸਾਡੇ ਡੀਸੀਪੀ ਸਾਹਿਬ ਹਰਵਿੰਦਰ ਸਿੰਘ ਸਾਡੇ ਏਸੀਪੀ ਇਨਵੈਸਟੀਗੇਸ਼ਨ ਇੰਸਪੈਕਟਰ ਮੋਹਨਦੀਪ ਸੀਆਈਏ ਜਿਹੜਾ ਸੀਪੀ ਅੰਮ੍ਰਿਤਸਰ ਦੇ ਉਹਨਾਂ ਦੀ ਟੀਮ ਨੇ ਬਹੁਤ ਮਿਹਨਤ ਨਾਲ ਇਹਨੂੰ ਸਾਰੀ ਨੂੰ ਕੱਲ ਕੀਤੀ ਹੈ ਇਹਦੇ ਜਿਹੜੀ ਇੰਪੋਰਟੈਂਟ ਗੱਲ ਸਭ ਤੋਂ ਵੱਧ ਦੇਖਣ ਵਾਲੀ ਹੈ ਕਿ ਬਹੁਤ ਜ਼ਿਆਦਾ ਪੁਸ਼ਿੰਗ ਕੀਤਾ ਜਾ ਰਹੀਆਂ ਕਨਸਾਈਨਮੈਂਟਸ ਬਾਇਆ ਡਰੋਨ ਇੰਟੂ ਇੰਡੀਅਨ ਟੈਰੀਟਰੀ ਔਰ ਲਗਾਤਾਰ ਪਿੱਛੇ ਵੀ ਬਹੁਤ ਵੱਡੀਆਂ ਰਿਕਵਰੀਆਂ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਕੀਤੀਆਂ ਗਈਆਂ ਪਰ ਲਗਾਤਾਰ ਉਧਰ ਕੋਸ਼ਿਸ਼ ਜਾਰੀ ਰਹਿੰਦੀ ਹੈ ਕਿ ਬਾੜੇ ਅੰਸਰਾਂ ਮਾਰੇ ਉਹਨਾਂ ਨੂੰ ਕਿਸ ਤਰ੍ਹਾਂ ਵੈਪਨ ਪਹੁੰਚਾਏ ਜਾਂ ਜਿਹੜੀਆਂ ਪਿਛਲੀਆਂ ਰਿਕਵਰੀਆਂ ਵੀ ਤੁਹਾਡੇ ਨਾਲ ਡਿਸਕਸ ਕੀਤੀਆਂ ਸੋ ਇਹ ਆਨ ਗoing ਇੱਕ ਪ੍ਰੋਸੈਸ ਹੈ ਦਾ ਕਿ ਤਿੱਤਾ ਕਰਾਸ ਬਾਰਡਰ ਸਮਗਲਰਸ ਤੇ ਹੈਂਡਲਰਸ ਸਾਡੇ ਜਿਹੜੇ ਯੰਗਸਟਰਸ ਨੇ ਉਹਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਆਪਣੇ ਨਾਲ ਜੋੜ ਲੈਂਦੇ ਨੇ ਬਾਅਦ ਚ ਕੁਲਬਾਨ ਹੀ ਫੜਦਾ ਤੇ ਇਹ ਅਲਟੀਮੇਟਲੀ ਇਹ ਇੱਥੇ ਆ ਕੇ ਜਿੱਲਾਂ ਚ ਵਿਚਾਰੇ ਜਿਹੜੇ ਫੇਸ ਕਰਦੇ ਆ ਸਾਰਾ ਕਾਨੂੰਨ